ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੋਇਆ ਧੜੇ ਦੇ ਵਿੱਚ ਹੁਣ ਤਕਰਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਦੋ ਧੜੇ ਬਣੇ ਸੀ ਤੇ ਉਹਨਾਂ ਦੋ ਧੜਿਆਂ ਦੇ ਵਿੱਚ ਹੁਣ ਇੱਕ ਧੜੇ ਦੇ ਅੰਦਰ ਹੀ ਤਕਰਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਸਿਕੰਦਰ ਸਿੰਘ ਮਲੂਕਾ ਦੇ ਵੱਲੋਂ ਬਾਕੀਆਂ ਦੇ ਨਾਲ ਸ਼ਾਮਲ ਨਾ ਹੋਣ ਤੇ। ਦਰਅਸਲ ਕੱਲ ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਪਹੁੰਚਿਆ ਸੀ ਖੀਮਾ ਜਾਂਚਨਾ ਦੇ ਲਈ। ਮਾਫੀ ਮੰਗਣ ਜਥੇਦਾਰ ਰਘਬੀਰ ਸਿੰਘ ਨੂੰ ਖੀਮਾ ਜਾਂਚਨਾ ਪੱਤਰ ਸੌਂਪਿਆ ਗਿਆ, ਪਰ ਉੱਥੇ ਸਿਕੰਦਰ ਸਿੰਘ ਮਲੂਕਾ ਗਾਇਬ ਨਜ਼ਰ ਆਏ। ਇਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਕੀ ਸਿਕੰਦਰ ਸਿੰਘ ਮਲੂਕਾ ਨੇ ਹੁਣ ਬਾਕੀ ਧੜੇ ਦੇ ਵੱਲੋਂ ਬਾਗੀ ਧੜੇ ਦੇ ਕੋਲੋਂ ਮੂੰਹ ਮੋੜ ਲਿਆ। ਬੀਬੀ ਜਗੀਰ ਕੌਰ ਨੇ ਜਦੋਂ ਅਕਾਲੀ ਦਲ ਦੇ ਵਿੱਚ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਸੀ ਤਾਂ ਉਸ ਵੇਲੇ ਸਿਕੰਦਰ ਸਿੰਘ ਮਲੂਕਾ ਹੀ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਸੀਗੇ, ਤਾਂ ਉਸ ਵੇਲੇ ਉਹਨਾਂ ਨੇ ਬੀਬੀ ਦੇ ਕੋਲੋਂ ਬਿਨਾਂ ਕੁਝ ਸਵਾਲ ਪੁੱਛੇ, ਬਿਨਾਂ ਕੋਈ ਸਵਾਲ ਕੀਤੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਸੀ। ਤੇ ਦੂਜੇ ਪਾਸੇ ਜਦੋਂ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਬਾਕੀ ਸੁਰਾਂ ਆਈਆਂ ਅਪਣਾਈਆਂ ਗਈਆਂ ਸੀ ਤਾਂ ਉਸ ਵੇਲੇ ਵੀ ਪ੍ਰੇਮ ਸਿੰਘ ਚੰਦੂਮਾਜਰਾ ਤੇ ਸਿਕੰਦਰ ਸਿੰਘ ਮਲੂਕਾ ਤੇ ਹੋਰ ਵੀ ਕਈ ਆਗੂਆਂ ਦੇ ਵੱਲੋਂ ਇਹਨਾਂ ਦੇ ਖਿਲਾਫ ਬਿਆਨਬਾਜ਼ੀ ਕੀਤੀ ਗਈ ਸੀ, ਇਹਨਾਂ ਦੇ ਖਿਲਾਫ ਬੋਲਿਆ ਗਿਆ ਸੀ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਸਿਕੰਦਰ ਸਿੰਘ ਮਲੂਕਾ ਬੀਤੇ ਦਿਨ ਸ਼੍ਰੀ ਅਕਾਲ ਤਖ਼ਤ ਸਾਹਿਬ ਕਿਉਂ ਨਹੀਂ ਪਹੁੰਚੇ? ਸ਼੍ਰੀ ਅਕਾਲ ਤਖ਼ਤ ਸਾਹਿਬ ਮਾਫੀ ਮੰਗਣ ਜਿਹੜਾ ਧੜਾ ਗਿਆ ਸੀ, ਕਿ ਸਿਕੰਦਰ ਸਿੰਘ ਨੂੰ ਲੱਗਦਾ ਕਿ ਉਹਨਾਂ ਨੇ ਕੋਈ ਗਲਤੀ ਨਹੀਂ ਕੀਤੀ, ਜਾਂ ਫਿਰ ਹੁਣ ਇੱਥੇ ਇਹ ਵੀ ਇਸ਼ਾਰਾ ਹੋ ਰਿਹਾ ਹੈ ਕਿ ਹੋ ਸਕਦਾ ਹੈ ਕਿ ਸਿਕੰਦਰ ਸਿੰਘ ਮਲੂਕਾ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਵਾਲੇ ਧੜੇ 'ਚ ਸ਼ਾਮਲ ਹੋਣ ਦੀ ਤਿਆਰੀਆਂ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਨੂੰ ਕੋਈ ਅਜਿਹੀ ਪੇਸ਼ਕਸ਼ ਹੋਈ ਹੋਵੇ ਜਾਂ ਅਜਿਹਾ ਕੋਈ ਉਹਨਾਂ ਨੂੰ ਇਸ਼ਾਰਾ ਮਿਲਿਆ ਹੋਵੇ ਕਿ ਉਹ ਉੱਥੇ ਨਹੀਂ ਪਹੁੰਚੇ, ਕਿ ਹੁਣ ਉਹ ਬਾਕੀ ਧੜੇ ਦੇ ਵੱਲੋਂ ਮੂੰਹ ਮੋੜਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਜੇ ਗਲਤੀ ਦੀ ਗੱਲ ਕਰੀਏ ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਜਿਹੜਾ ਬਾਗੀ ਧੜਾ ਇਸ ਕਰਕੇ ਪਹੁੰਚਿਆ ਸੀ ਕਿ ਉਹਨਾਂ ਦੇ ਵੱਲੋਂ ਉਹਨਾਂ ਦਾ ਕਹਿਣਾ ਸੀ ਕਿ ਕੁਝ ਗਲਤੀਆਂ ਹੋਈਆਂ ਨੇ, ਉਹਨਾਂ ਦੀ ਉਹ ਮਾਫੀ ਚਾਹੁੰਦੇ ਨੇ। ਪਰ ਕੀ ਹੁਣ ਸਿਕੰਦਰ ਸਿੰਘ ਮਲੂਕਾ ਉਸ ਵੇਲੇ ਕੈਬਨਿਟ ਦਾ ਹਿੱਸਾ ਨਹੀਂ ਸੀ ਜਦੋਂ ਡੇਰਾ ਸੱਚਾ ਸੌਦਾ ਦੇ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਸੀ, ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ ਸੀ ਤੇ ਇਜ਼ਹਾਰ ਆਲਮ ਅਲੀ ਦੀ ਪਤਨੀ ਨੂੰ ਟਿਕਟ ਦਿੱਤੀ ਗਈ ਸੀ, ਤੇ ਕੀ ਉਸ ਵੇਲੇ ਉਹ ਕੈਬਨਿਟ ਦੇ ਹਿੱਸਾ ਨਹੀਂ ਸੀ? ਅਗਰ ਉਹ ਹਿੱਸਾ ਸੀਗੇ ਤਾਂ ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਉਹਨਾਂ ਨੇ ਗਲਤੀਆਂ ਕੀਤੀਆਂ ਨੇ ਜਿਹੜਾ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਨਹੀਂ ਪਹੁੰਚੇ? ਹੁਣ ਇਹ ਉੱਥੇ ਕਿਉਂ ਨਹੀਂ ਪਹੁੰਚੇ, ਉਹਨਾਂ ਨੂੰ ਕੋਈ ਇਸ਼ਾਰਾ ਹੋਇਆ ਸੁਖਬੀਰ ਸਿੰਘ ਬਾਦਲ ਧੜੇ ਵੱਲੋਂ ਜਾਂ ਕਿਸੇ ਹੋਰ ਪਾਸਿਓਂ, ਇਹ ਤਾਂ ਉਸ ਵੇਲੇ ਹੀ ਹੁਣ ਸਾਫ਼ ਸਪਸ਼ਟ ਹੋਏਗਾ ਜਿਸ ਵੇਲੇ ਸਿਕੰਦਰ ਸਿੰਘ ਮਲੂਕਾ ਕੋਈ ਬਿਆਨ ਦੇਣਗੇ। ਹੁਣ ਇਹ ਉਸ ਵੇਲੇ ਹੀ ਸਪਸ਼ਟ ਹੋਏਗਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਜਿਹੜਾ ਬਾਕੀ ਧੜਾ ਗਿਆ ਹੋਇਆ ਸੀ ਕਿ ਉਹਨਾਂ ਦੇ ਵੱਲੋਂ ਉਹਨਾਂ ਨੇ ਮੂੰਹ ਮੋੜ ਲਿਆ ਜਾਂ ਨਹੀਂ ਮੋੜਿਆ, ਇਹ ਤਾਂ ਉਸ ਵੇਲੇ ਹੀ ਸਪਸ਼ਟ ਹੋਏਗਾ ਜਦੋਂ ਕਿ ਸਿਕੰਦਰ ਸਿੰਘ ਮਲੂਕਾ ਹੁਣ ਇਸ ਸਾਰੇ ਮਾਮਲੇ ਦੇ ਬਾਰੇ ਕੋਈ ਆਪਣੀ ਜੋ ਉਹਨਾਂ ਦਾ ਕਾਰਨ ਹੈ ਉੱਥੇ ਨਾ ਪਹੁੰਚਣ ਦਾ ਉਹ ਦਿੰਦੇ ਨੇ ਜਾਂ ਕੀ ਬਿਆਨ ਦਿੰਦੇ ਨੇ, ਇਹ ਹੁਣ ਦੇਖਣਾ ਹੀ ਹੋਏਗਾ।
Subscribe to One India channel and never miss an update.